ਸਤਿ ਸ਼੍ਰੀ ਅਕਾਲ ਜੀ, ਜੁੜ ਚੁੱਕੇ ਹੋ ਮੌਸਮ ਪੰਜਾਬ ਦਾ ਚੈਨਲ ਦੇ ਨਾਲ ਤੇ ਮੈਂ ਬਲਜਿੰਦਰ ਸਿੰਘ ਮਾਨ। ਅੱਜ ਚੌਵੀ ਮਈ ਦੋ ਹਜ਼ਾਰ ਪੱਚੀ ਤੇ ਟਾਈਮ ਕਰੀਬ ਰਾਤ ਦੇ ਅੱਠ ਵਜਣ ਜਾ ਰਹੇ ਨੇ। ਜਿੱਦਾਂ ਕਿ ਪਹਿਲਾਂ ਵੀ ਸ਼ਾਮੀ ਅਲਰਟ ਕੀਤਾ ਸੀ ਮੀਂਹ ਹਨੇਰੀ ਦਾ, ਤਾਂ ਮੌਜੂਦਾ ਸਮੇਂ ਜਿਹੜੀ ਪੰਜਾਬ ਦੇ ਪੱਛਮੀ ਖੇਤਰਾਂ ਨੂੰ ਤੇ ਕੇਂਦਰੀ ਭਾਗਾਂ ਨੂੰ ਪਾਰ ਕਰਦੀ ਹੋਈ ਹਨੇਰੀ ਹੈ, ਮੌਜੂਦਾ ਸਮੇਂ ਜਿਹੜੀ ਚੜ੍ਹਦੇ ਵੱਲ ਦੇ ਜ਼ਿਲ੍ਹੇ ਨੇ ਜਿਹੜੇ ਪੰਜਾਬ ਦੇ, ਉਹਨਾਂ ਤੱਕ ਪਹੁੰਚ ਰਹੀ ਹੈ। ਆਉਂਦੇ ਇੱਕ ਦੋ ਘੰਟਿਆਂ ਦੇ ਵਿਚਕਾਰ ਲਗਭਗ ਪੰਜਾਬ ਦੇ ਸਾਰੇ ਏਰੀਏ ਹੀ ਕਵਰ ਕਰ ਜਾਣੇ ਆ ਤੇ ਪਿੱਛੇ ਪਿੱਛੇ ਮੀਂਹ ਦੀਆਂ ਕਾਰਵਾਈਆਂ ਵੀ ਜਿਹੜੀਆਂ ਦੇਖੀਆਂ ਜਾ ਰਹੀਆਂ ਨੇ। ਮੌਜੂਦਾ ਸਮੇਂ ਪੱਛਮੀ ਖੇਤਰਾਂ ਨੂੰ ਪਾਰ ਕਰਦੀ ਮੀਂਹ ਦੀ ਕਾਰਵਾਈ ਇਸ ਟਾਈਮ ਮੌਜੂਦਾ ਸਮੇਂ ਪੰਜਾਬ ਦੇ ਕੇਂਦਰੀ ਭਾਗਾਂ ਚੋਂ ਗੁਜ਼ਰ ਰਹੀ ਹੈ। ਜਲੰਧਰ, ਕਪੂਰਥਲਾ, ਹੁਸ਼ਿਆਰਪੁਰ, ਮੋਗਾ, ਬਠਿੰਡਾ ਏਰੀਆ ਵਿੱਚ ਮੀਂਹ ਦੀਆਂ ਕਾਰਵਾਈਆਂ ਵੀ ਵੇਖੀਆਂ ਜਾ ਰਹੀਆਂ, ਜਿਹੜੀਆਂ ਹੌਲੀ ਹੌਲੀ ਚੜ੍ਹਦੇ ਵੱਲ ਦੇ ਇਲਾਕਿਆਂ ਵੱਲ ਵਧਣਗੀਆਂ। ਹਨੇਰੀ ਦਾ ਅਲਰਟ ਰਹੂਗਾ ਹਰਿਆਣਾ ਦੇ ਬਹੁਤੇ ਖੇਤਰਾਂ ਦੇ ਲਈ ਤੇ ਪੰਜਾਬ ਦੇ ਚੜ੍ਹਦੇ ਵੱਲ ਦੇ ਜ਼ਿਲ੍ਹਿਆਂ ਲਈ। ਆਉਂਦੇ ਦੋ ਤਿੰਨ ਘੰਟਿਆਂ ਦੌਰਾਨ ਪੰਜਾਬ ਦੇ ਰਹਿੰਦੇ ਇਲਾਕਿਆਂ ਵਿੱਚ ਵੀ ਤੇਜ਼ ਧੂੜ ਭਰੀ ਹਨੇਰੀ ਤੇ ਹਵਾ ਦੀ ਸਪੀਡ ਕਿਤੇ ਕਿਤੇ ਸੱਤਰ ਅੱਸੀ ਤੇ ਕਿਤੇ ਕਿਤੇ ਸੌ ਪਲੱਸ ਸੌ ਕਿਲੋਮੀਟਰ ਪਰ ਹਾਊਰ ਜਿਹੜੀ ਜਾ ਸਕਦੀ ਹੈਗੀ ਹੈਗੀ। ਹਰਿਆਣੇ ਦੇ ਬਹੁਤੇ ਖੇਤਰਾਂ 'ਚ ਹਨੇਰੀ ਪੁੱਜੂਗੀ ਤੇ ਮੀਂਹ ਦੀਆਂ ਕਾਰਵਾਈਆਂ ਪੰਜਾਬ ਦੇ ਬਹੁਤੇ ਇਲਾਕਿਆਂ ਵਿੱਚ ਪੁੱਜਣਗੀਆਂ ਤੇ ਹਰਿਆਣਾ ਦੇ ਵੀ ਬਹੁਤੇ ਇਲਾਕਿਆਂ ਵਿੱਚ ਪੁੱਜਣਗੀਆਂ ਤੇ ਇੱਥੋਂ ਤੱਕ ਕਿ ਦਿੱਲੀ ਤੇ ਪੱਛਮੀ ਯੂਪੀ ਤੱਕ ਵੀ ਇਹ ਮੀਂਹ ਹਨੇਰੀ ਦਾ ਦੌਰ ਜਿਹੜਾ ਦੇਖਣ ਨੂੰ ਮਿਲ ਸਕਦਾ ਹੈਗਾ। ਜਿੱਦਾਂ ਕਿ ਦੁਪਹਿਰ ਬਾਅਦ ਲਹਿੰਦੇ ਪੰਜਾਬ ਤੋਂ ਮੀਂਹ ਦੀਆਂ ਕਾਰਵਾਈਆਂ ਸ਼ੁਰੂ ਹੋਈਆਂ ਸੀ, ਉੱਥੋਂ ਬੱਦਲ ਚੱਲ ਕੇ ਹੌਲੀ ਹੌਲੀ ਚੜ੍ਹਦੇ ਪੰਜਾਬ 'ਚ ਦਾਖਲ ਹੋਇਆ ਤੇ ਚੜ੍ਹਦੇ ਪੰਜਾਬ ਤੋਂ ਹੁਣ ਹਿਮਾਚਲ ਤੇ ਹਰਿਆਣੇ ਵੱਲ ਨੂੰ ਜਾ ਰਿਹਾ ਹੈਗਾ। ਉੱਤਰੀ ਰਾਜਸਥਾਨ ਦੇ ਵਿੱਚ ਵੀ ਕਿਤੇ ਕਿਤੇ ਛਿੜਕਾ ਛਾਟਾ ਨਿੱਕੀਆਂ ਮੋਟੀਆਂ ਕਾਰਵਾਈਆਂ ਦੇਖਣ ਨੂੰ ਮਿਲ ਸਕਦੀਆਂ, ਪਰ ਹਨੇਰੀ ਬਹੁਤੇ ਖੇਤਰਾਂ 'ਚ ਹੋਊਗੀ। ਪੰਜਾਬ ਹਰਿਆਣਾ ਦੇ ਰਾਜ ਪੰਜਾਬ ਹਰਿਆਣਾ ਦੇ ਬਹੁਤੇ ਖੇਤਰਾਂ 'ਚ ਮੀਂਹ ਤੇ ਹਨੇਰੀ ਦੇ ਲਈ ਦੇਖਣ ਨੂੰ ਮਿਲ ਸਕਦੀ ਹੈ।